ਕਿਵੇਂ ਜੇ ਲੱਗਦਾ ਇਸ ਮੇਲੇ ਦਾ ਹਿੱਸਾ ਬਣ ਕੇ, ਮੇਲੇ ਬਾਰੇ ਕੀ ਕਹਿਣਾ ਚਾਹੋਗੇ ਸੰਖੇਪ 'ਚ?
ਪਹਿਲਾਂ ਤਾਂ ਸੰਦੀਪ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਛੋਟੇ ਜਿਹੇ ਸੱਦੇ ਤੇ ਸਾਰੇ ਗੀਤਕਾਰ ਪਹੁੰਚੇ ਆ, ਬੜੇ ਸਤਿਕਾਰਯੋਗ ਵੀ, ਸਾਡੇ ਤੋਂ ਛੋਟੀ ਉਮਰ ਦੇ ਪਿਆਰੇ ਵੀ ਆ, ਸਾਰੇ ਰਲ ਮਿਲ ਕੇ ਅੱਜ ਪਹੁੰਚੇ ਆ।
ਜੀ।
ਅੱਜ ਸਾਰਿਆਂ ਦੀ ਮੀਟਿੰਗ ਹੋਈ ਆ, ਬਹੁਤ ਮੀਟਿੰਗ ਪਿਆਰ ਵਾਲੀ ਹੋਈ ਹੈ, ਇਹ 'ਚੋਂ ਬਹੁਤ ਵਧੀਆ ਨਤੀਜਾ ਨਿਕਲਿਆ ਅੱਜ। ਤੇ ਜਿਵੇਂ ਭੱਟੀ ਸਾਹਿਬ ਨੇ ਦੱਸਿਆ ਵੀ ਜਿਹੜਾ ਮੇਲਾ ਸਾਡੇ ਉਸਤਾਦ ਲੋਕ ਦੇਵ ਤਰੀਕੇ ਵਾਲਾ ਤੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੋਊਗਾ।
ਜੀ
ਬਾਕੀ ਜਿਹੜੀਆਂ ਗੱਲਾਂ ਬਾਤਾਂ ਭੱਟੀ ਸਾਹਿਬ ਨੇ ਕਹੀਆਂ, ਬਿਲਕੁਲ ਅਸੀਂ ਤਾਇਦ ਕਰਦੇ ਉਹਦੀ। ਬਾਕੀ ਆਪਾਂ ਰਲ ਮਿਲ ਕੇ ਸਾਰੇ ਕਹਿੰਦੇ, ਕਈ ਵਾਰੀ ਨਾ ਕਲਾਕਾਰ ਨੂੰ ਲੋਕੀ ਉਲਾਂਭੇ ਦੇਈ ਜਾਂਦੇ ਗੀਤਕਾਰਾਂ ਨੂੰ, ਬਈ ਇਹ ਗੀਤਕਾਰ ਚੰਗੇ ਗੀਤ ਨਹੀਂ ਲਿਖਦੇ, ਕਲਾਕਾਰ ਵਧੀਆ ਗੀਤ ਨਹੀਂ ਗਾਉਂਦੇ, ਸੰਗੀਤਕਾਰ ਐ ਨਹੀਂ ਕਰਦਾ, ਕੰਪਨੀ ਵਾਲੇ ਵੀ ਇਹ ਗੀਤ ਕੱਢ ਦਿੰਦੇ ਆ।
ਜੀ,
ਆਪਾਂ ਉਦਣ ਇਹ ਸੁਨੇਹਾ ਦੇਣਾ ਵੀ ਆਪਾਂ ਗੀਤਕਾਰ, ਕਲਾਕਾਰ, ਮਿਊਜ਼ਿਕ ਡਾਇਰੈਕਟਰ, ਕੰਪਨੀਆਂ ਇਕੱਠੇ ਹੋ ਕੇ ਹੰਭਲਾ ਮਾਰੀਏ ਆਪਾਂ ਤੇ ਨਾਲ ਸਰੋਤੇ, ਵੀ ਕਿਸੇ ਨੂੰ ਉਲਾਂਭਾ ਦੇਣ ਦਾ ਥਾਂ ਨਾ ਮਿਲੇ।
ਠੀਕ ਹੈ ਜੀ, ਧੰਨਵਾਦ ਜੀ। ਘੁਮਾਣ ਸਾਹਿਬ, ਤੁਸੀਂ ਵੀ ਇਸ ਮੇਲੇ ਬਾਰੇ, ਪਰ ਇਹ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਕੀ ਇਹ ਸਾਰੇ ਜਿਹੜੇ ਮੋਤੀ ਨੇ ਇੱਕ ਮਾਲਾ 'ਚ ਪਰੋਏ ਜਾ ਸਕਦੇ, ਵੀ ਪ੍ਰੋਡਿਊਸਰ ਵੀ ਇਕੱਠਾ ਹੋਵੇ, ਗਾਇਕ ਵੀ, ਗੀਤਕਾਰ, ਕਿਉਂਕਿ ਸਾਰੇ ਦੀ ਮੱਤ ਬਹੁਤ ਵੱਖਰੀ।
ਦੇਖੋ, ਜੇ ਮਨ ਸਾਫ਼ ਹੋਵੇ ਤਾਂ ਕੋਈ ਵੀ ਕੰਮ ਔਖਾ ਨਹੀਂ ਹੁੰਦਾ।
ਜੀ ਜੀ
ਜੇ ਈਗੋ ਹੋਵੇ, ਮਤਲਬ ਫੀਤੀਆਂ ਲਵਾਉਣ ਵਾਲੀ ਗੱਲ ਹੋਵੇ, ਤਾਂ ਤੁਸੀਂ ਪੰਜ ਬੰਦੇ ਵੀ ਕੁਝ ਨਹੀਂ ਕਰ ਸਕਦੇ। ਮਾਲਾ ਦੇ ਵਿੱਚ ਤਾਂ 108 ਮਣਕੇ ਹੁੰਦੇ ਆ ਨਾ, ਤੇ ਤੁਸੀਂ ਤਾਂ ਪੰਜ ਮਣਕਿਆਂ ਦੀ ਗੱਲ ਕੀਤੀ ਹੈ।
ਜੀ,
ਪੰਜ ਮਣਕੇ ਬਹੁਤ ਸੌਖੇ ਪਰੋਏ ਜਾਂਦੇ ਨੇ, ਉਸ ਤੋਂ ਬਾਅਦ ਕਿਤੇ ਜਾ ਕੇ ਸੂਈ ਚੁਭਣ ਲੱਗਦੀ ਹੁੰਦੀ ਹੈ। ਸੋ ਇਹ ਉਪਰਾਲਾ ਬਹੁਤ ਚਿਰਾਂ ਤੋਂ ਕਰਨਾ ਚਾਹੀਦਾ ਸੀ, ਅਣਗੌਲੇ ਰਹੇ ਨੇ ਗੀਤਕਾਰ।
ਹੂੰ
ਚਲੋ ਹੁਣ ਕਹਿੰਦੇ ਵੀ ਦੇਰ ਆਏ ਤਾਂ ਦਰੁਸਤ ਆਏ, ਹੋਣਾ ਚਾਹੀਦਾ। ਮੈਂ ਕਿੰਨੀ ਸੈਂਕੜੇ ਗੀਤਕਾਰਾਂ ਨਾਲ ਮੈਂ ਕੰਮ ਕੀਤਾ ਤੇ ਮੈਨੂੰ ਪਤਾ ਕਿ ਗੀਤਕਾਰਾਂ ਦਾ ਇੱਕ ਛੋਟਾ ਜਿਹਾ ਸਵਾਲ ਹੁੰਦਾ ਕਿ ਮੇਰਾ ਨਾਂ ਵਧੀਆ ਪੈ ਜੇ ਜੀ, ਜਾਂ ਅਸੀਂ ਥੋੜ੍ਹੇ ਮੋਟੇ ਪੈਸੇ ਦਿੰਦੇ ਹੁੰਦੇ ਉਦੋਂ, ਮਤਲਬ ਹੋਰ ਕੁਛ ਨਹੀਂ ਹੁੰਦਾ।
ਜੀ, ਹੂੰ
ਜੇ ਉਹਦਾ ਨਾਂ ਵੀ ਉਹਨੂੰ ਨਹੀਂ ਮਿਲਦਾ ਪੌਰਾ ਉਹਦੇ ਉੱਤੇ, ਤਾਂ ਉਹ ਵੀ ਗੱਲ ਹੈ।
ਜੀ,
ਦੂਸਰੀ ਹੁਣ ਜਿਹੜੀ ਗੱਲ ਭੱਟੀ ਸਾਹਿਬ ਨੇ ਆਈ ਪੈਰਸਲ ਦੱਸੀ ਹੈ, ਇਹ ਕਈ ਲੋਕਾਂ ਨੂੰ ਜਾਗ੍ਰਿਤੀ ਨਹੀਂ ਹੈਗੀ।
ਹੂੰ ਬਿਲਕੁਲ
ਔਰ ਜਿਹੜੀ ਗੱਲ ਇਹਨਾਂ ਨੇ ਦੂਜੀ ਵੀ ਕਹੀ ਹੈ ਕਿ ਕਈ ਬੰਦਿਆਂ ਕੋਲ ਪੈਸੇ ਨਹੀਂ ਹੈਗੇ, ਵਿਚਾਰੇ 1200 ਵੀ ਭਰ ਸਕਣ।
ਬਿਲਕੁਲ,
ਕਿਤੇ ਨਾ ਕਿਤੇ ਇਹ ਵੀ ਸੁਨੇਹਾ ਜਾਂਦਾ ਪਤਾ ਨਹੀਂ 12-1200, ਤੁਸੀਂ ਜਿਵੇਂ ਸਵਾਲ ਕੀਤਾ ਕਿ 12-1200 ਰੁਪਈਆ ਇਕੱਠਾ ਕਰਨ ਦੀ ਗੱਲ ਤਾਂ ਨਹੀਂ ਹੈ, ਇਹੋ ਜਿਹਾ ਕੁਛ ਨਹੀਂ ਹੈਗਾ।
ਕੋਈ ਉਹ ਵੀ ਐਡਜਸਟ ਕਰਾਂਗੇ ਜੀ, ਕਰਾਂਗੇ।
ਇੱਕ ਮਤਲਬ ਕਰਨ ਵਾਲਾ ਕੰਮ ਸੀ ਜਿਹੜਾ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਚਲੋ ਹੁਣ ਹੋਣ ਲੱਗਿਆ। ਉਹਦੇ ਵਾਸਤੇ ਸਾਰੇ ਗੀਤਕਾਰ ਭਰਾ, ਸਾਰੇ ਮਤਲਬ ਸੰਗੀਤ ਕੰਪਨੀਆਂ ਨੂੰ ਵੀ ਅਸੀਂ ਨਾਲ ਇਸ ਕਰਕੇ ਜੋੜ ਰਹੇ ਹਾਂ ਕਿ ਕੰਪਨੀਆਂ ਨੇ ਦੇ ਵਿੱਚ ਜਾ ਕੇ ਗਾਣਾ ਰਿਲੀਜ਼ ਹੋਣਾ ਹੁੰਦਾ।
ਹੂੰ
ਜਿਹੜੀ ਇੱਕ ਹੋਰ ਬਹੁਤ ਵਧੀਆ ਇਸ ਮੇਲੇ ਦੇ ਵਿੱਚ ਇੱਕ ਪੜਾਅ ਆਊਗਾ, ਜਿਹੜੇ ਕਿ 20-21 ਸੱਜਣਾ ਦੀ ਗੱਲ ਭੱਟੀ ਸਾਹਿਬ ਕਰਦੇ ਆ, ਜਾਂ ਅਸੀਂ ਉਹ 'ਤੇ ਪੋਸਟਰ ਦੇ ਉੱਤੇ ਫੋਟੋਆਂ ਲੱਗੀਆਂ, ਜਿਹੜੇ ਗੀਤਕਾਰਾਂ ਤੋਂ ਕਲਾਕਾਰ ਬਣੇ।
ਜੀ, ਹੂੰ
ਠੀਕ ਹੈ ਜੀ, ਜਿਵੇਂ ਮੇਰੇ ਨਾਲ ਖੜ੍ਹੇ ਨੇ ਜਸਵੰਤ ਸੰਦੀਲਾ ਜੀ ਖੜ੍ਹੇ ਨੇ, ਹਾਕਮ ਬਖਤੜੀ ਵਾਲਾ ਖੜ੍ਹੇ ਨੇ, ਪਾਲੀ ਦੇਤਵਾਲੀਆ ਭਾਜੀ ਖੜ੍ਹੇ ਨੇ, ਅਤੇ ਹੋਰ ਕਿੰਨੇ ਸੈਂਕੜੇ ਨਾਂ ਜਿਹੜੇ ਆਪਾਂ ਜਾਣਦੇ ਹਾਂ। ਉੱਥੋਂ ਕੀ ਹੁੰਦਾ ਕਿ ਵੀ ਤੁਸੀਂ ਜੇ ਗੀਤ ਲਿਖਦੇ ਹੋ, ਤੁਸੀਂ ਜੇ ਕਲਾ ਰੱਖਦੇ ਹੋ, ਤੁਹਾਡੇ 'ਚ ਵੀ ਉਪਰਾਲਾ ਤੁਸੀਂ ਕਰ ਸਕਦੇ ਹੋ। ਅੱਜ ਕਿੰਨੇ ਗੀਤਕਾਰ ਨੇ, ਦੇਖੋ ਮੈਂ ਕੈਮਰੇ ਸਾਹਮਣੇ ਕਿਸੇ ਦਾ ਨਾਂ ਲੈਂਦਾ ਇਸ ਪੱਖੋਂ ਨਹੀਂ ਚੰਗਾ ਲੱਗਦਾ ਕਿ ਵੀ ਉਹ ਕੀ ਲੈਂਦਾ। ਕਿੰਨੇ ਗੀਤਕਾਰ 2.5 ਤੋਂ ਲੈ ਕੇ 5 ਲੱਖ ਰੁਪਏ ਤੱਕ ਇੱਕ ਗੀਤ ਦਾ ਲੈਂਦੇ ਨੇ, ਮਤਲਬ ਗੀਤ ਦੀ ਇਹ ਵੈਲਿਊ ਹੈ।
ਹੂੰ ਬਿਲਕੁਲ,
ਕੀ ਤੁਸੀਂ ਨਹੀਂ 2.5 ਲੱਖ ਵਾਲਾ ਗੀਤ ਲਿਖ ਸਕਦੇ? ਕਿ ਤੁਸੀਂ ਉਸ ਜਗ੍ਹਾ 'ਤੇ ਨਹੀਂ ਜਾ ਸਕਦੇ? ਉਹਨਾਂ ਨੂੰ ਉਹ ਜਾਗਰਤੀ ਅਤੇ ਉਹ ਪਲੇਟਫਾਰਮਾਂ ਬਾਰੇ ਦੱਸਣਾ ਕਿ ਤੁਸੀਂ ਕਿੱਦਾਂ ਕਿੱਦਾਂ ਅੱਗੇ ਵੱਧ ਸਕਦੇ ਹੋ।
ਹੂੰ
ਮਤਲਬ ਅੱਜ ਉਹ ਟਾਈਮ ਨਹੀਂ ਰਿਹਾ ਕਿ ਵੀ ਕੰਪਨੀਆਂ ਦੇ ਮਗਰ ਮਗਰ ਫਿਰਨਾ ਜਾਂ ਕਲਾਕਾਰਾਂ ਦੇ ਦਫ਼ਤਰਾਂ, ਜਿਵੇਂ ਸਾਡੀਆਂ ਲੱਤਾਂ ਥੱਕ ਜਾਂਦੀਆਂ ਨੇ ਅਸੀਂ ਸਾਹਿਬ ਨੂੰ ਲੱਭਦੇ। ਇਹ ਮਜ਼ਾਕ ਕਰਦਾ ਮੈਂ, ਤੇ ਬਹੁਤ ਔਖਾ ਕੰਮ ਹੈ, ਬਲ ਅੱਜ ਬਹੁਤ ਸੌਖਾ ਹੈ।
ਪਰ ਲੱਗਦਾ ਨਹੀਂ ਹੈਗਾ ਵੀ ਗੀਤਕਾਰ ਨੂੰ, ਜਿਵੇਂ ਹੁਣ ਦੇ ਮੁੰਡਿਆਂ ਦੀ ਜੇ ਗੱਲ ਕਰੀਏ ਤਾਂ ਸਭ ਦੇ ਆਪਣੇ ਪੇਜ ਨੇ, ਸੋਸ਼ਲ ਮੀਡੀਆ ਨੇ, ਲੱਭ ਸਕਦੇ ਹੋ, ਪਛਾਣ ਆ ਵੀ ਆਪਣੀ ਪਛਾਣ, ਆਪਣੀ ਆਇਡੈਂਟੀਟੀ ਲਈ ਵੀ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਜਿਸ ਤਰ੍ਹਾਂ ਤੁਹਾਨੂੰ ਪਛਾਣ ਮਿਲੇ, ਕਿਉਂਕਿ ਬਹੁਤ ਵੱਡੇ ਗੀਤਕਾਰ ਹੁੰਦੇ ਨੇ, ਉਹ ਕਿਤੇ ਲੱਭਦੇ ਨਹੀਂ ਹੈਗੇ, ਲੱਗਦਾ ਹੈਗਾ?
ਦੇਖੋ, ਅਸੀਂ ਉਸੇ ਪਾਸੇ ਨਾ ਇਹ ਇੱਕ ਸਟੈਪ ਹੈਗਾ ਪਹਿਲਾ ਕਿ ਅਸੀਂ ਜਾਗਰਤੀ ਪੈਦਾ ਕਰ ਰਹੇ ਹਾਂ।
ਜੀ ਜੀ
ਪਹਿਲੀ ਜਾਗਰਤੀ ਕਿ ਤੁਸੀਂ IPRS ਦੇ ਮੈਂਬਰ ਬਣੋ, ਦੂਜੀ ਜਾਗਰਤੀ ਕਿ ਤੁਸੀਂ ਆਪਦੇ ਆਪ ਨੂੰ ਕਿਵੇਂ ਪ੍ਰਮੋਟ ਕਰ ਸਕਦੇ ਹੋ।
ਹੂੰ
ਸ਼ਾਇਦ ਤੁਹਾਡੇ ਯਾਦ ਹੋਵੇ, ਪਿਛਲੇ ਸਾਲ ਵੀ ਆਪਾਂ ਮਿਲੇ ਸੀ। ਗਾਉਂਦਾ ਪੰਜਾਬ ਸ਼ੋਅ ਦਾ ਮਕਸਦ ਇਹੀ ਸੀਗਾ ਕਿ ਉਹਦੇ ਵਿੱਚ ਅਸੀਂ ਨਵੇਂ ਗੀਤਕਾਰਾਂ ਨੂੰ, ਨਵੇਂ ਕਲਾਕਾਰਾਂ ਨੂੰ ਨਵੇਂ ਗਾਣਿਆਂ 'ਤੇ ਮੌਕਾ ਦਿੱਤਾ ਸੀ, ਜਿਸ 'ਚ 75 ਗੀਤਕਾਰਾਂ ਨੇ ਤਕਰੀਬਨ ਗੀਤ ਰਿਕਾਰਡ ਹੋਏ ਸੀ, 650 ਦੇ ਆਸ-ਪਾਸ ਗੀਤਕਾਰਾਂ ਦੇ ਗੀਤ ਆਏ ਸੀ।
ਜੀ ਜੀ
ਇਹਦੇ ਵਿੱਚੋਂ ਵੀ ਇੱਕ ਗੱਲ ਨਿਕਲੂਗੀ ਕਿ ਉਹਨਾਂ ਨੂੰ ਜਾਗਰਤ ਕਰਨਾ ਕਿ ਬਈ ਇਹ ਪੇਜ ਬਣਾਓ ਆਪਦਾ, ਤੁਹਾਡੇ ਗਾਣੇ ਕਿਵੇਂ ਅੱਗੇ ਆਉਣਗੇ।
ਹੂੰ
ਸੋ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸਾਰੇ ਆਪਦਾ ਯੋਗਦਾਨ ਪਾਉਣ, ਸਾਰੇ ਆਉਣ, ਕਿਉਂਕਿ ਆਪਣਾ ਪਰਿਵਾਰ ਦਾ ਮੇਲਾ ਹੈ।
ਜੀ
ਕਿਉਂਕਿ ਇਹਦਾ ਜਿਹੜਾ ਪਹਿਲਾ ਮੁੱਖ ਨਾਂ ਹੀ ਹੈ ਨਾ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ, ਤੇ ਨਾਲ ਸੰਸਥਾ ਜਿਹੜੀ ਹੈਗੀ ਹੈ, ਸਾਰੀਆਂ ਸੰਸਥਾਵਾਂ ਨਾਲ ਜੋੜ ਕੇ ਚੱਲ ਰਿਹਾ।
ਜੀ।
ਸੋ ਇਸ ਮੇਲੇ ਨੂੰ ਵੱਧ ਚੜ੍ਹ ਕੇ ਆਪਾਂ ਪ੍ਰਮੋਟ ਕਰੀਏ, ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਸਾਂਝੀਆਂ ਕਰੀਏ ਤੇ ਉਹਨਾਂ ਅੱਗੇ ਉਹਦਾ ਕੋਈ ਹੱਲ ਲੱਭਣ ਦੀ ਗੱਲ ਕਰੀਏ।
ਆਖਰੀ ਸਵਾਲ ਹੈ, ਬਹੁਤ ਸਾਰੇ ਲੋਕ ਜਰਨੈਲ ਘਮਾਣ ਨੂੰ ਸੀਐਮ ਭਗਵੰਤ ਮਾਨ ਸਾਹਿਬ ਨੂੰ ਮਿਲਣ ਦੀ ਪੌੜੀ ਵੀ ਸਮਝਦੇ ਆ, ਲੱਗਦਾ ਵੀ ਉਹ ਪੌੜੀ ਵਾਲਾ ਕੰਮ ਤੁਸੀਂ ਸੱਚੀ ਕਰੋਗੇ ਜਾਂ ਫਿਰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਸ ਹੋ ਜਾਂਦੀ ਹੈ ਕਿ ਜੇ ਤੁਸੀਂ ਇਸ ਮੇਲੇ ਦੇ ਵਿੱਚੋਂ ਤਾਂ ਜਿਹੜੀਆਂ ਮੁਸ਼ਕਲਾਂ ਦੀ ਗੱਲ ਹੋ ਰਹੀ ਹੈ, ਕਿਉਂਕਿ ਤੁਸੀਂ ਤਾਂ ਸਿੱਧਾ ਉਹਨਾਂ ਦਾ ਜਾ ਕੇ ਗੁੱਟ ਮਰੋੜ ਸਕਦੇ ਹੋ, ਇਹਨਾਂ ਕੋਲੇ ਤਾਂ ਇੰਨੀ ਕਹਿਣ ਦੀ ਪਾਵਰ ਨਹੀਂ ਹੈਗੀ।
ਦੇਖੋ, ਜਿੱਥੇ ਤੱਕ ਸੀਐਮ ਸਾਹਿਬ ਦਾ ਤਾਲੁਕ ਹੈ, ਭਗਵੰਤ ਦਾ ਤਾਲੁਕ ਹੈ, ਉਸ ਤਾਲੁਕ ਠੀਕ ਹੈ ਕਿ ਮੇਰੇ ਉਹਦੇ ਨਾਲ ਰਿਲੇਸ਼ਨ ਨੇ, ਲਿੰਕ ਨੇ। ਪੌੜੀ ਵਾਲੀ ਗੱਲ ਜਿਹੜੀ ਹੁੰਦੀ ਆ, ਉਹ ਵੀ ਮੈਂ ਬਣਿਆ ਪੌੜੀ, ਇੱਕ ਅਖਬਾਰ ਨੇ ਲਿਖਿਆ ਵੀ ਸੀ ਵੀ ਪੌੜੀ ਬਣ ਕੇ ਜਗਬਾਣੀ ਅਖਬਾਰ 'ਚ, ਕਿਹੜੇ ਅਖਬਾਰ 'ਚ ਆਰਟੀਕਲ ਸੀਗਾ, ਇਹੀ ਟਾਈਟਲ ਤੁਹਾਡੇ ਵਾਲਾ, ਸ਼ਾਇਦ ਤੁਹਾਡੇ ਕਿਸੇ ਜ਼ਿਹਨ 'ਚ ਰਿਹਾ ਹੋਵੇ। ਦੇਖੋ, ਗੱਲ ਪਹੁੰਚਾਉਣੀ ਬਣਦੀ ਹੈ। ਜੇ ਕੋਈ ਜਿਹੜਾ ਅਸੀਂ ਇਹਦਾ ਹੁਣ ਪਲਾਨ ਕਰ ਰਹੇ ਹਾਂ ਕਿ ਇੱਕ ਅਸੀਂ ਮੰਗ ਪੱਤਰ ਬਣਾਵਾਂਗੇ, ਹੋਰ ਬਣਾਵਾਂਗੇ, ਉਹ ਕਿਤੇ ਨਾ ਕਿਤੇ ਪਹੁੰਚੂਗਾ ਹੀ ਨਾ। ਉਹ ਜੇ ਮੇਰੇ ਜ਼ਰੀਏ ਪਹੁੰਚੂਗਾ ਸੌਖਾ ਤਾਂ ਮੈਂ ਪਹੁੰਚਾਊਂਗਾ, ਮੇਰੇ ਨੂੰ ਕੋਈ ਹੋਰ ਪਾਵਰਫੁਲ ਹੋਊਗਾ ਉਹ ਪਹੁੰਚਾਊਗਾ। ਪਰ ਆਪਾਂ ਗੱਲ ਕਰਾਂਗੇ ਜਿੱਥੇ ਜਿੱਥੇ ਸਾਨੂੰ ਇਹ ਗੱਲ ਬਣਦੀ ਹੈ ਕਰਨੀ, ਜਿੰਨਾ ਅਸੀਂ ਸੋਚਿਆ ਗੱਲ ਕਰਾਂਗੇ। ਜੇ ਅਸੀਂ ਹੁਣ ਨਹੀਂ ਗੱਲ ਕਰਾਂਗੇ ਤਾਂ ਗਾਹਾਂ ਕਦੋਂ ਕਰਾਂਗੇ?
ਹੂੰ
ਜੇ ਅੱਜ ਆਪਣੇ ਪਰਿਵਾਰ ਨਾਲ ਜੁੜਿਆ, ਮਤਲਬ ਇੱਕ ਗੀਤਕਾਰ, ਇੱਕ ਕਲਾਕਾਰ, ਇੱਕ ਕਮੇਡੀਅਨ ਅੱਜ ਮੁੱਖ ਮੰਤਰੀ ਪੰਜਾਬ ਹੈ, ਜੇ ਅੱਜ ਆਪਾਂ ਉਹ ਗੱਲ ਨਹੀਂ ਕਰਦੇ ਫਿਰ ਦੂਜੇ ਬਾਰੇ ਆਪਾਂ ਕਦੋਂ ਕਰਾਂਗੇ? ਅਸੀਂ ਪਿਛਲੀ ਸਰਕਾਰ 'ਚ ਕਰਕੇ ਦੇਖੀ ਸੀ, ਮੈਂ ਤੇ ਭੱਟੀ ਨਾਲ ਹੀ ਸੀਗਾ ਉਦੋਂ, ਉਹ ਪੂਰ ਨਹੀਂ ਚੜ੍ਹੀ ਗੱਲ, ਕੋਈ ਗੱਲਾਂ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਬਿਲਕੁਲ ਕਰਾਂਗੇ ਜੋ ਅਸੀਂ ਸੋਚੋਗੀ ਸਾਡੀ ਸਾਰੀ ਟੀਮ, ਜਿਵੇਂ ਜਿੰਨੇ ਆਪਾਂ 7-10 ਬੰਦੇ ਤੁਸੀਂ ਕੈਮਰੇ ਮੂਹਰੇ ਕਰੇ ਹੋਏ ਨੇ, ਅਸੀਂ ਕਰਾਂਗੇ ਉਸ ਤਰੀਕੇ ਦੀ ਕੋਸ਼ਿਸ਼ ਕਰਾਂਗੇ ਵਧੀਆ।
ਅੱਛਾ, ਸ਼੍ਰੋਮਣੀ ਗੀਤਕਾਰ ਅਵਾਰਡ ਲਈ ਜੇ ਧਰਨਾ ਲਾਉਣਾ ਪਿਆ ਫਿਰ ਉਹ ਵੀ ਜਰਨੈਲ ਘਮਾਣ ਸਾਹਿਬ ਲਾਉਣਗੇ?
ਦੇਖੋ, ਜੇ ਗੀਤਕਾਰਾਂ ਵਾਸਤੇ ਕੁਝ ਵੀ ਕਰਨਾ ਪਿਆ ਮੈਂ ਉਹ ਸਭ ਕੁਝ ਕਰੂੰਗਾ,
ਠੀਕ ਹੈ, ਇਹ ਬਹੁਤ ਵੱਡੀ ਗੱਲ ਹੈ।
ਕੁਝ ਵੀ ਮੈਨੂੰ ਕਰਨਾ ਪਵੇ ਗੀਤਕਾਰ, ਕਿਉਂਕਿ ਮੈਂ ਇੱਕ ਗੀਤਕਾਰ ਸੀਗਾ, ਗੀਤਕਾਰ ਤੋਂ ਮੈਂ ਪੇਸ਼ਕਾਰ ਬਣਿਆ, ਠੀਕ ਹੈ ਨਾ।
ਠੀਕ ਹੈ ਜੀ,
ਜੇ ਅੱਜ ਮੈਂ ਤੁਹਾਡੇ ਸਾਹਮਣੇ ਕੈਮਰੇ ਮੂਹਰੇ ਖੜ੍ਹਾ, ਮੈਨੂੰ ਗੀਤਕਾਰੀ ਨੇ ਇੱਥੇ ਪਹੁੰਚਾਇਆ, ਠੀਕ ਹੈ।
ਠੀਕ ਹੈ।
ਅਦਰਵਾਈਜ਼ ਮੈਂ ਵੀ ਕਾਪੀਆਂ ਚੱਕੀ ਫਿਰਦਾ ਹੁੰਦਾ ਸੀਗਾ। ਅਸੀਂ ਸਾਰੇ ਰਲ ਕੇ ਕਰਾਂਗੇ, ਸਾਰਾ ਇੱਕੋ ਪਰਿਵਾਰ ਹੈ, ਤੇ ਤੁਸੀਂ ਇਸ ਕਰਕੇ ਇਸ ਮੇਲੇ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਪਹੁੰਚੋ। ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਇਸ ਨੂੰ ਕਵਰ ਕਰੋ ਵੱਧ ਤੋਂ ਵੱਧ, ਜਿਵੇਂ ਬਾਕੀ ਚੀਜ਼ਾਂ ਕਰਦੇ ਹੋ। ਬੈਠਾ ਤੁਹਾਨੂੰ ਸਾਡੇ ਗੀਤਕਾਰਾਂ ਤੋਂ, ਕਲਾਕਾਰਾਂ ਤੋਂ ਵੀ ਮਿਲਣਗੇ।